ਹਾਂਜੀ, ਆਹ ਮੈਡੀਸਨ ਹੈਗੀ ਜੀ ਆਪਣੇ ਡੰਗਰਾਂ ਵਾਸਤੇ, ਜਿਹੜਾ ਡੰਗਰ ਪਿੱਛਾ ਮਾਰਦਾ, ਕੋਈ ਗਾਂ ਹੋਵੇ, ਮੱਝ ਹੋਵੇ, ਉਹਦੇ ਨਾਲ ਪਿੱਛੇ ਦੀ ਪ੍ਰੋਬਲਮ ਹਟ ਜਾਂਦੀ ਹੈ। ਆਹ ਕਾਹਦੇ ਵਾਸਤੇ ਜੀ?
ਇਹ ਬੀਟਾ ਫਿਟ ਵੱਡੇ ਡੰਗਰਾਂ ਵਾਸਤੇ।
ਅੱਛਾ ਜੀ, ਕਾਹਦੇ ਵਾਸਤੇ?
ਜਿਹੜਾ ਡੰਗਰ ਨਵਾਂ ਨਹੀਂ ਹੁੰਦਾ ਛੇਤੀ।
ਅੱਛਾ, ਡੰਗਰ ਬੋਲਦਾ ਨਹੀਂ ਆ? ਮੱਝ ਹੋਵੇ ਚਾਹੇ ਗਾਂ ਹੋਵੇ, ਉਹਦੇ ਨਾਲ ਹੀਟ ਤੇ ਆ ਜਾਊਗਾ।
ਹਾਂ ਨਾ, ਹਾਂ, ਮੱਝ ਹੋਵੇ, ਗਾਂ ਹੋਵੇ। ਹਾਂ।
ਆਹ ਕਾਹਦੇ ਵਾਸਤੇ?
ਇਹ ਔਂਸਰ ਝੋਟੀ ਵਾਸਤੇ ਹੀਫਰ ਡਰਾਈ ਪਾਊਡਰ।
ਅੱਛਾ ਜੀ, ਬੋਲਦੀ ਨਾ ਹੋਵੇ ਜੀ।
ਹਾਂ, ਬੋਲਦੀ ਨਾ ਹੋਵੇ।
ਉਹਦੇ ਗਰੋਥ ਵਾਸਤੇ।
ਹਾਂ, ਗਰੋਥ ਵਾਸਤੇ।
ਆਹ ਕਾਹਦੇ ਵਾਸਤੇ?
ਇਹ ਕੈਲਸ਼ੀਅਮ ਮਨ ਦੀ ਘਾਟ ਘੂਟ ਪੂਰੀ ਕਰਨ ਵਾਸਤੇ।
ਅੱਛਾ, ਡੰਗਰ ਨੂੰ ਮਤਲਬ ਫਲਵੰਤ ਬਣਾਊਗੀ, ਥੋੜਾ ਜਿਹਾ ਸਿਹਤ ਬਣਾਊਗੀ ਡੰਗਰ ਦੀ।
ਹਾਂ, ਸਿਹਤ ਬਣਾਉਣ ਵਾਸਤੇ ਜੀ।
ਠੀਕ ਆ। ਆਹ ਕਾਹਦੇ ਵਾਸਤੇ?
ਇਹ ਕਲੋਜ਼ ਅਪ।
ਕਾਹਦੇ ਵਾਸਤੇ?
ਇਹ ਮਲਵਾਨੇ ਚੱਡੇ ਵਾਲੇ ਇੱਕ ਮਹੀਨਾ ਪਹਿਲਾਂ ਦੇਣਾ ਸੂਣ ਤੋਂ।
ਡੰਗਰ ਸੂਣ ਤੋਂ ਪਹਿਲਾਂ ਇੱਕ ਮਹੀਨਾ ਦਓ।
ਹਾਂ ਹਾਂ।
ਠੀਕ ਆ। ਉਹਦੇ ਨਾਲ ਜਿਹੜਾ ਚੱਡਾ ਬਹਾਨਾ ਬਣ ਜਾਊਗਾ। ਆਹ ਉਹਦੇ ਨਾਲ ਦੇਣਾ ਜੀ।
ਹਾਂਜੀ। ਹਾਂਜੀ, ਨਾਲ ਦੇਣਾ ਜੀ।
ਠੀਕ ਆ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਦਾ ਸਵਾਗਤ ਕਰਦੇ ਜੀ ਸੋਹਲ ਡੇਅਰੀ ਫਾਰਮ ਤੋਂ। ਅੱਜ ਆਪਾਂ ਗੁਰਪ੍ਰੀਤ ਸਿੰਘ ਘਰੇ ਆਏ ਜੀ, ਇਹਨਾਂ ਕੋਲ ਪ੍ਰੋਡਕਟ ਪਏ ਆ ਜੀ, ਇਹਨਾਂ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਉਸ ਤੋਂ ਪਹਿਲਾਂ ਸਾਡੀ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਔਰ ਆਪਣੇ ਕਮੈਂਟਾਂ ਵਿੱਚ ਸੁਝਾਅ ਦਿਓ ਜੋ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗਦੀ ਆ, ਜਾਂ ਅਸੀਂ ਕਿਸ ਟੌਪਿਕ ਤੇ ਵੀਡੀਓ ਬਣਾਈਏ ਜੋ ਉਹਦਾ ਡੰਗਰਾਂ ਵਾਸਤੇ ਘਾਟ ਆ, ਮਤਲਬ ਤੁਹਾਨੂੰ ਦੱਸ ਸਕੀਏ ਵੀ ਆਹ ਤੁਸੀਂ ਇਹਨਾਂ ਵਾਸਤੇ ਪ੍ਰੋਡਕਟ ਪਾ ਸਕਦੇ ਜੀ। ਤੁਸੀਂ ਇੱਕ ਵਾਰੀ ਦੇਖ ਸਕਦੇ ਆਹ ਸਾਡੇ ਕੋਲ ਪ੍ਰੋਡਕਟ ਪਏ ਆ ਜੀ ਸਾਰੇ, ਜਿਹੜੇ ਪ੍ਰੋਡਕਟ ਹੈ ਇਹਨਾਂ ਬਾਰੇ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ, ਤੁਸੀਂ ਕਿਹੜਾ ਪ੍ਰੋਡਕਟ ਆਪਣੇ ਡੰਗਰ ਨੂੰ ਪਾਉਣਾ ਜੀ। ਅੱਜ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਗੁਰਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਹਾਂਜੀ, ਆਪਾਂ ਜੀ ਅੱਜ ਦੇਣਾ ਵੀਰ ਭਰਾਵਾਂ ਨੂੰ ਸੁਝਾਅ, ਉਹ ਕਾਹਦੇ ਵਾਸਤੇ ਅੱਜ ਪ੍ਰੋਡਕਟ ਹੈਗਾ ਦੱਸੋ ਉਹਨਾਂ ਦਾ ਕੀ ਬੈਨੀਫਿਟ ਹੈਗਾ।
ਹਾਂਜੀ। ਅੱਜ ਆਪਾਂ ਨੂੰ ਸਭ ਤੋਂ ਮੇਨ ਸਮੱਸਿਆ ਜਿਹੜੀ ਹੈ ਪਿੱਛੇ ਦੀ।
ਅੱਛਾ ਜੀ, ਪਿੱਛੇ ਦੀ।
ਹਾਂਜੀ, ਪਿੱਛੇ ਦੀ ਸਮੱਸਿਆ ਵੇਖੋ ਜੀ, ਇਹ ਇਹਦੇ ਚ ਹੈਗੀਆਂ 10 ਪੁੜੀਆਂ ਤੇ 350 ਰੁਪਿਆ ਰੇਟ ਇਹਦਾ।
ਠੀਕ ਆ। ਅੱਛਾ, ਇਹਦੇ ਵਿੱਚ ਪੁੜੀਆਂ ਹੁੰਦੀਆਂ,
ਪੁੜੀਆਂ ਦੀਆਂ ਇੱਕ ਪੁੜੀ ਦੇਣੀ ਰੋਜ਼ ਦੀ।
ਇੱਕ ਪੁੜੀ ਦੇਣੀ ਹੈ ਰੋਜ਼ ਦੀ।
ਹਾਂ, ਤੇ ਜੇਕਰ ਜ਼ਿਆਦਾ ਵਾ ਤੇ ਪੰਜ ਪੁੜੀਆਂ ਦੇਣੀਆਂ, ਤੇ ਤਿੰਨ ਕੁ ਪੁੜੀਆਂ ਨੇ ਸੈੱਟ ਹੋ ਜਾਂਦਾ।
ਠੀਕ ਹੈ, ਪਿੱਛੇ ਵਾਸਤੇ।
ਤੇ ਹਾਂ, ਤੇ ਮਿਲੂਗੀ ਆਪਾਂ ਨੂੰ ਬੰਦ ਪੈਕਿੰਗ ਸਾਰੀ।
ਅੱਛਾ, ਬੰਦ ਪੈਕਿੰਗ ਮਿਲੂ।
ਹਾਂ, 400 ਰੁਪਿਆ ਪ੍ਰਿੰਟ ਰੇਟ ਆ, 350 ਦੀ ਮਿਲ ਜੂਗੀ।
ਠੀਕ ਹੈ। ਅੱਛਾ, 400 ਰੁਪਈਆ ਦਾ ਪ੍ਰਿੰਟ ਰੇਟ ਆ,
ਹਾਂ, 400 ਰੁਪਿਆ ਪ੍ਰਿੰਟ ਰੇਟ ਆ ਤੇ 350 ਦੀ ਮਿਲ ਜੂਗੀ।
350 ਰੁਪਏ ਦੀ ਮਿਲ ਜੂਗੀ, 400 ਰੁਪਈਆ ਦਾ ਪ੍ਰਿੰਟ ਰੇਟ ਆ।
ਹਾਂਜੀ,
ਇਹ ਮਤਲਬ ਆਪਣੇ ਕੋਲ ਮਿਲ ਜੂਗੀ।
ਇਹ ਆਪਣੇ ਕੋਈ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਆਹ ਕਾਹਦੇ ਵਾਸਤੇ ਆ?
ਇਹ ਹੈਗਾ ਜੀ ਵੱਡੇ ਡੰਗਰਾਂ ਵਾਸਤੇ ਬੀਟਾ ਫਿਟ ਪਾਊਡਰ, ਜਿਸ ਤਰ੍ਹਾਂ ਜਿਨ੍ਹਾਂ ਨੇ ਇੱਕ ਦੋ ਸੂਏ ਅੱਗੇ ਪਾਤੇ ਆ, ਛੇਤੀ ਨਵੇਂ ਨਹੀਂ ਹੁੰਦੇ, ਸਾਲ ਸਾਲ ਮੱਝ ਲੈ ਜਾਂਦੀ ਆ।
ਠੀਕ ਹੈ, ਠੀਕ ਹੈ।
ਇਹ ਬੀਟਾ ਫਿਟ ਉਹਦੇ ਇਹ ਚ ਅੱਧਾ ਕਿਲੋ ਦੀ ਪੈਕਿੰਗ ਆ।
ਇਹ ਜਾਣੀ ਕਿ ਜੇ ਕੋਈ ਡੰਗਰ ਇੱਕ ਦੋ ਸੂਆ ਸੂ ਪਿਆ ਹੈ, ਉਸ ਤੋਂ ਬਾਅਦ ਹੀਟ ਤੇ ਨਹੀਂ ਉਹਦਾ, ਬੋਲਦਾ ਨਹੀਂ ਆ, ਉਹਨੂੰ ਆਪਾਂ ਦੇ ਸਕਦੇ ਹਾਂ।
ਹਾਂ, ਹੀਟ ਤੇ ਨਹੀਂ ਆਉਂਦਾ, ਬੋਲ ਤੇ ਨਹੀਂ ਦਾ, ਉਹਨੂੰ ਆਪਾਂ ਦੇ ਸਕਦੇ ਹਾਂ। ਇਹ ਚ ਅੱਧਾ ਕਿਲੋ ਦੀ ਪੈਕਿੰਗ ਆ।
ਅੱਛਾ, ਅੱਧਾ ਕਿਲੋ ਪੈਕਿੰਗ ਆ, ਉਹ ਕਿਵੇਂ ਦੇਣੀ ਹੈ?
ਹਾਂਜੀ, ਇਹਦੇ ਚ ਵਿੱਚੇ ਚਮਚਾ ਇੱਕ ਰੋਜ਼ ਦਾ ਦੇਣਾ ਜੀ।
ਅੱਛਾ, ਇੱਕ ਰੋਜ਼ ਦੇਣਾ ਜੀ, ਚਮਚਾ ਦੇ ਵਿੱਚ ਹੈ।
ਹਾਂ, ਚਮਚਾ ਦੇ ਵਿੱਚ ਹੀ ਆ ਜੀ।
ਕੀ ਰੇਟ ਹੈਗਾ ਇਹਦਾ?
ਇਹਦਾ ਜੀ ਪ੍ਰਿੰਟ ਰੇਟ 430 ਰੁਪਏ, ਪਰ 400 ਦਾ ਮਿਲ ਜੂ।
430 ਰੁਪਏ ਰੇਟ ਇਹਦਾ, ਪਰ 400 ਦਾ ਮਿਲ ਜੂਗਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਆਹ ਅਗਲਾ ਪ੍ਰੋਡਕਟ।
ਇਹ ਹੈਗਾ ਜੀ ਹੀਫਰ ਡਰਾਈ ਪਾਊਡਰ, ਕਿਲੋ ਵਾਲੀ ਪੈਕਿੰਗ।
ਅੱਛਾ ਜੀ, ਠੀਕ ਹੈ ਜੀ।
ਇਹ ਆਪਾਂ ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ ਚੈਨਲ ਤੇ।
ਹਾਂ ਹਾਂ,
ਇਹ ਜਿੱਦਾਂ ਔਂਸਰ ਝੋਟੀਆਂ ਵਾਸਤੇ ਆ, ਜਿਹੜੀ ਬੋਲਦੀ ਨਾ ਔਂਸਰ ਝੋਟੀ ਆ, ਵੀ ਜਿਹੜੀ ਟਾਈਮ ਲਈ ਜਾਂਦੀ ਆ, ਜਿਹੜੀ ਹੀਟ ਤੋਂ ਫੇਰ ਖਾਈ ਜਾਂਦੀ ਆ।
ਜਿਹੜੀ ਬੋਲਦੀ ਨਾ ਹੋਵੇ, ਮਤਲਬ ਜਿਹੜੀ ਸਟਾਰਟਿੰਗ ਹੋਣੀ ਹੈ ਜੀ।
ਹਾਂ, ਜਿਹੜੀ ਸਟਾਰਟਿੰਗ ਹੋਣੀ ਆ, ਮਤਲਬ ਉਹਨਾਂ ਨੂੰ ਇਹ ਕਿਲੋ ਵਾਲੀ ਪੈਕਿੰਗ ਜਿਹੜੀ ਆ ਚੱਲੂਗੀ।
ਠੀਕ ਆ,
ਇੱਕ ਤੇ ਇਹਦਾ ਭਾਰ ਵਧਾਊਗੀ, ਥੋੜੀ ਹਾਈਟ ਵੀ ਵੱਧ ਜੂਗੀ, ਬੱਚੇ ਦਾ ਨਿੱਘ ਗਰੋਥ 'ਚ ਵੀ ਆ ਜੂਗੀ, ਝੋਟੀ ਖੜ ਵੀ ਜਾਊਗੀ ਟਾਈਮ ਸਿਰ।
ਠੀਕ ਆ। ਅੱਛਾ ਜੀ, ਠੀਕ ਆ, ਠੀਕ ਤੇ ਕੀ ਰੇਟ ਹੈਗਾ ਇਹਦਾ?
ਹਾਂ। ਇਹਦਾ 450।
450 ਰੁਪਇਆ।
ਹਾਂਜੀ, ਇਹਦਾ 450।
ਠੀਕ ਹੈ।
ਹਾਂਜੀ।
ਇਹ ਵੀ ਆਪਣੇ ਕੋਲ ਮਿਲ ਜੂਗੀ?
ਇਹ ਵੀ ਆਪਣੇ ਕੋਲ ਮਿਲੂਗਾ ਜੀ।
ਠੀਕ ਹੈ ਜੀ।
ਹਾਂਜੀ।
ਆਹ ਜਿਹੜੀ ਗਾਰਡ ਦੀ?
ਇਹ ਹੈਗੀ ਜੀ ਕੈਲਸ਼ੀਅਮ।
ਅੱਛਾ ਜੀ।
ਇਹ ਵੀ ਵਟਰੀਨਾ ਕੰਪਨੀ ਦੀ ਆ।
ਹਾਂ ਹਾਂ।
ਕੈਲਸ਼ੀਅਮ ਇਹ ਹੈਗੀ ਹੈ ਜੀ 5 ਕਿਲੋ ਪੈਕਿੰਗ, ਇਹਦਾ ਪ੍ਰਿੰਟ ਰੇਟ 1100 ਆ।
ਠੀਕ ਆ।
700 ਦੀ ਮਿਲ ਜੂਗੀ।
ਅੱਛਾ, ਪ੍ਰਿੰਟ ਰੇਟ ਹੈਗਾ ਉਹਦਾ 1100 ਰੁਪਈਆ ਤੇ 700 ਰੁਪਏ ਦੀ ਮਿਲ ਜੂਗੀ ਜੀ।
ਹਾਂ। ਹਾਂ, 700 ਦੀ ਮਿਲ ਜੂਗੀ।
ਇਹ ਕੀ ਕੰਮ ਕਰਦੀ ਆ?
ਵੇਖੋ ਜੀ, ਮਨ ਦੀਆਂ ਘਾਟਾਂ ਜਿਹੜੀਆਂ ਵਾ ਡੰਗਰ ਦੇ ਅੰਦਰ ਜਿਹੜੀਆਂ ਰਹਿ ਜਾਂਦੀਆਂ, ਉਹ ਇਹਨੇ ਪੂਰੀਆਂ ਕਰਨੀਆਂ।
ਠੀਕ ਠੀਕ ਆ।
ਜਿਸ ਤਰ੍ਹਾਂ ਮਤਲਬ ਕੈਲਸ਼ੀਅਮ ਜਿਹੜੀ ਆ ਜ਼ਰੂਰੀ ਹੁੰਦੀ ਡੰਗਰ ਨੂੰ ਦੇਣੀ, ਉਹਦੇ ਚ ਕਿਤੇ ਜਦੋਂ ਡੰਗਰ ਦੀ ਕੈਲਸ਼ੀਅਮ ਮੁੱਕ ਜਾਂਦੀ ਹੈ ਨਾ, ਆਪਾਂ ਕੈਲਸ਼ੀਅਮ ਬਾਹਰੋਂ ਨਹੀਂ ਦਿੰਦੇ ਐਕਸਟਰਾ, ਉਹ ਕੀ ਕਰਦਾ ਵੀ ਡੰਗਰ ਮੁੜ ਕੇ ਹੱਡੀਆਂ ਚੋਂ ਕੈਲਸ਼ੀਅਮ ਜਿਹੜੀ ਆ ਚੁੱਕਣੀ ਸਟਾਰਟ ਕਰ ਦਿੰਦਾ।
ਹਾਂ ਹਾਂ। ਹਾਂ ਹਾਂ। ਹਾਂ ਹਾਂ। ਠੀਕ ਆ।
ਮੁੜ ਕੇ ਡੰਗਰ ਡਾਊਨ ਹੋ ਜਾਂਦਾ ਕੰਡੀਸ਼ਨ ਚੋਂ।
ਠੀਕ ਆ।
ਸੂਣ ਦੀ ਸਮੱਸਿਆ ਦੇ ਲਾਗੇ ਜਾ ਕੇ ਮੁੜ ਕੇ ਇਹਨੇ ਜ਼ੋਰ ਵੀ ਨਹੀਂ ਸੁੱਟਣੀ।
ਅੱਛਾ ਜੀ।
ਮੁੜ ਕੇ ਜ਼ਿਆਦਾਤਰ ਗਾਵਾਂ ਨੂੰ ਜ਼ਰੂਰੀ ਆ, ਬੈਠਣ ਦੀ ਸਮੱਸਿਆ ਆਉਣੀ ਆ ਜਦੋਂ ਨਾਲੀਆਂ ਜਿਹੜੀਆਂ ਬਲੌਕ ਹੋ ਗਈਆਂ।
ਅੱਛਾ ਜੀ। ਅੱਛਾ ਜੀ। ਠੀਕ ਆ।
ਤੇ ਇਹ ਵੀ ਗਰਮੀ ਦੇ ਵਿੱਚ ਖਾਸ ਕਰਕੇ 5 ਕਿਲੋ ਕੈਲਸ਼ੀਅਮ ਜਿਹੜੀ ਇੱਕ ਡੰਗਰ ਨੂੰ ਬਹੁਤ ਜ਼ਰੂਰੀ ਆ। ਜੇ 5 ਨਹੀਂ ਦੇ ਸਕਦਾ, ਗੁੰਜਾਇਸ਼ ਥੋੜੀ ਆ, ਤੇ 2 ਕਿਲੋ ਜ਼ਰੂਰੀ ਆ।
ਅੱਛਾ, 5। ਠੀਕ ਆ।
2 ਕਿਲੋ ਜ਼ਰੂਰ ਦਿਓ।
ਠੀਕ ਹੈ ਜੀ।
ਹਾਂ।
ਇਹ 5 ਕਿਲੋ ਪੈਕਿੰਗ ਹੈ।
5 ਕਿਲੋ ਪੈਕਿੰਗ ਹੈ, ਇਹ ਚ 20 ਕਿਲੋ ਪੈਕਿੰਗ ਮਿਲੂਗੀ ਆਪਾਂ ਨੂੰ।
ਅੱਛਾ ਜੀ।
ਜੇ ਜਿਹਦੇ ਕੋਲ ਜ਼ਿਆਦੇ ਡੰਗਰ ਆ, 20 ਕਿਲੋ ਪੈਕਿੰਗ ਮਿਲ ਸਕਦੀ ਆ ਤੇ 10 ਕਿਲੋ ਨਹੀਂ ਮਿਲਦੀ।
ਅੱਛਾ ਜੀ।
ਆਰਡਰ ਪਾਇਆ ਹੈਗਾ, ਸ਼ਾਇਦ ਅਗਲੀ ਵਾਰ ਆ ਜੇ।
10 ਕਿਲੋ। ਠੀਕ।
ਹਾਂਜੀ।
ਆਹ ਵਾ ਗਾਰਲਾ ਪ੍ਰੋਡਕਟ ਹੈਗਾ।
ਇਹ ਹੈਗਾ ਜੀ ਕਲੋਜ਼ ਅਪ ਬਹਾਨੇ ਚੱਡੇ ਵਾਲਾ।
ਅੱਛਾ ਜੀ।
ਹਾਂਜੀ, ਇਹ ਬਹਾਨੇ ਚੱਡੇ ਵਾਸਤੇ 1 ਮਹੀਨਾ ਪਹਿਲਾਂ ਸ਼ੁਰੂ ਕਰਨਾ।
ਸੂਣ ਤੋਂ ਪਹਿਲਾਂ।
ਸੂਣ ਤੋਂ ਪਹਿਲਾਂ ਬਹਾਨੇ ਚੱਡੇ ਵਾਸਤੇ, ਤੇ ਉਹਦੇ ਨਾਲ ਆ ਪ੍ਰੋਡਕਟ ਦੇਣਾ ਵਾ ਮਸੈਟਡ ਦੀ ਪ੍ਰੋਬਲਮ ਵਾਸਤੇ।
ਠੀਕ ਹੈ।
ਸਭ ਤੋਂ ਪਹਿਲਾਂ 4 ਦਿਨਾਂ ਦਾ ਕੋਰਸ ਆਪਾਂ ਇਹਦਾ ਕਰਨਾ।
ਅੱਛਾ, ਸਭ ਤੋਂ ਪਹਿਲਾਂ ਆਹ ਦੇਣਾ।
ਸਭ ਤੋਂ ਪਹਿਲਾਂ ਇਹ ਦੇਣਾ।
4 ਦਿਨ ਦੇਣਾ ਪਹਿਲਾਂ, ਆਹ ਦੇਣ ਤੋਂ ਪਹਿਲਾਂ।
ਹਾਂ।
ਠੀਕ ਆ।
ਇਹਨੂੰ ਇਹ ਚ 50 ਗ੍ਰਾਮ ਦਾ ਚਮਚਾ ਵਾ ਤੇ 4 ਦਿਨਾਂ ਚ ਮੁੱਕ ਜੂ।
ਅੱਛਾ ਜੀ, ਪਰ 50 ਗ੍ਰਾਮ ਦੇਣਾ ਡੇਲੀ।
50 ਗ੍ਰਾਮ ਡੇਲੀ ਦੇਣਾ।
ਠੀਕ ਆ। ਚੌਹਾਂ ਪੰਜ ਦਾ ਖਤਮ ਹੋ ਜੂਗੀ।
ਤੇ ਉਸ ਤੋਂ ਹਾਂਜੀ, 4 ਦਿਨਾਂ 'ਚ ਖਤਮ ਹੋ ਜਾਣਾ।
ਠੀਕ ਆ।
ਉਸ ਤੋਂ ਬਾਅਦ ਆਪਾਂ ਕਲੋਜ਼ ਅਪ ਸਟਾਰਟ ਕਰ ਦੇਣਾ।
ਅੱਛਾ ਜੀ।
ਕਲੋਜ਼ ਅਪ ਸਟਾਰਟ ਇਸ ਤਰ੍ਹਾਂ ਕਰਨਾ ਵੀ ਇਹਦੇ ਚ ਜਿਹੜੀ 100 ਗ੍ਰਾਮ ਦੀ ਮਿੰਤੀ ਆ ਕਲੋਜ਼ ਅਪ ਦੀ, ਉਹ ਆਪਾਂ ਅੱਧੇ ਲੀਟਰ ਪਾਣੀ ਦੇ ਵਿੱਚ ਪਹਿਲਾਂ ਉਹਦਾ ਘੋਲ ਬਣਾ ਦੇਣਾ।
ਹਾਂ ਹਾਂ। ਠੀਕ ਆ।
ਉਹਨੂੰ 10 ਮਿੰਟ ਭਿੱਜਾ ਰਹਿਣ ਦੇਣਾ।
ਅੱਛਾ ਜੀ।
10 ਮਿੰਟ ਭਿੱਜਣ ਤੋਂ ਬਾਅਦ ਜਿਹੜਾ ਘੋਲ ਬਣਿਆ ਪਾਣੀ ਵਾਲਾ, ਉਹ ਚੁੱਕ ਕੇ ਵੰਡ 'ਚ ਮਿਕਸ ਕਰ ਦੇਣਾ।
ਹਾਂ ਹਾਂ। ਅੱਛਾ, ਠੀਕ ਹੈ।
ਹਾਂ, ਤੇ ਜੇਕਰ ਹਾਂ ਹਾਂ ਹਾਂ, ਵੰਡ 'ਚ ਪਾ ਦਿਓ, ਕੋਈ ਗੱਲ ਨਹੀਂ ਗੀ।
ਮਤਲਬ ਪਾਉਣਾ ਵੰਡ ਲਿਆ। ਠੀਕ ਹੈ।
ਹਾਂਜੀ, ਤੇ ਰਿਜ਼ਲਟ ਜਿਹੜਾ ਵਾ ਇਹਦਾ ਇੱਕ ਨੰਬਰ ਹੈਗਾ ਕਲੋਜ਼ ਅਪ ਦਾ।
ਠੀਕ ਹੈ ਜੀ। ਉਹ ਜਿਹੜੇ ਪਰਲੇ ਬੰਨੇ ਪਏ ਆ, ਉਹ ਵਿਖਾਓ।
ਇਹ ਹੈਗਾ ਜੀ ਜੀ ਬੂਸਟ,
ਹਾਂਜੀ।
ਐਨ ਬੂਸਟ।
ਐਨ ਬੂਸਟ, ਹਾਂ।
ਇਹ ਆ ਜਿਹੜਾ ਡੰਗਰ ਬਹਿ ਜਾਂਦਾ, ਉਹਨੂੰ 1 ਲੀਟਰ ਦਵਾਈ ਜਿਹੜੀ ਆ ਚੱਲਦੀ ਆ, ਪਰ ਇਹਦੇ 'ਚ ਹੈਗੀ ਆ ਪਾਈ ਵਾਲੀ ਪੈਕਿੰਗ।
ਠੀਕ ਆ। ਠੀਕ ਆ।
ਪਾਈ ਵਾਲੀ ਪੈਕਿੰਗ ਮਿਲ ਜੂਗੀ ਤੇ 1 ਲੀਟਰ ਦੀ ਪੈਕਿੰਗ ਮਿਲ ਜੂਗੀ। ਇਹਦਾ ਰੇਟ ਹੈਗਾ ਜੀ 1100-1200 ਰੁਪਈਆ ਲੀਟਰ ਦਾ।
ਅੱਛਾ ਜੀ।
ਹਾਂ, ਜਿਹੜਾ ਡੰਗਰ ਬੈਠ ਜਾਂਦਾ।
ਉਹ ਲੀਟਰ ਰੇਟ ਹੈ ਨਾ? ਇਹਦਾ ਵੀ ਰੇਟ ਹੈਗਾ।
ਲੀਟਰ ਜਿਹੜੀ ਹੈ। ਹਾਂ, ਇਹਦਾ ਰੇਟ ਦੇ ਮਤਲਬ ਇਹ ਤੇ ਚਲੋ ਆਪਣੇ ਕੋਲ ਸੈਂਪਲ ਚ ਇਹਦਾ ਰੇਟ ਜੇ ਨਹੀਂ ਆਇਆ, ਉਹਨਾਂ ਸੈਂਪਲ ਘੱਲਿਆ ਵਾ ਤੇ ਜਿਹੜਾ ਰੇਟ ਆ, ਰੇਟ ਜਿਹੜਾ ਵਾ ਉਹਦੇ ਚ ਕਿਲੋ ਵਾਲੀ ਪੈਕਿੰਗ ਚ ਰੇਟ ਆਊਗਾ।
ਠੀਕ ਹੈ, ਪਰ ਸਿੰਪਲ ਆਇਆ ਵਾ। ਸੈਂਪਲ ਵਿਖਾਉਣਾ। ਠੀਕ ਆ।
ਹਾਂਜੀ, ਇਹ ਸੈਂਪਲ, ਇਹਦਾ ਰੇਟ ਨਹੀਂ ਹੈ ਲਿਖਿਆ, ਸਹੀ ਨਹੀਂ ਲਿਖਿਆ ਰੇਟ ਇਹਦਾ।
ਠੀਕ ਠੀਕ।
ਸਿੰਪਲ ਹੈ ਉਹ।
ਹਾਂ, ਸਿੰਪਲ ਆ।
ਪਰ ਡੰਗਰ ਜਿਹੜਾ ਬਹਿ ਜਾਂਦਾ ਉਹਦੇ ਵਾਸਤੇ ਆ।
ਡੰਗਰ ਜਿਹੜਾ ਬੈਠ ਜਾਂਦਾ ਉਹਨੂੰ ਇਹ ਜ਼ਰੂਰੀ ਆ।
ਉਹ ਜ਼ਰੂਰੀ।
ਤਾਕਤ ਚ ਇੰਨਾ ਕੀ ਕਰ ਦੂ ਵੀ ਡੰਗਰ ਡਾਊਨ ਨਹੀਂ ਹੋਊਗਾ।
ਡਾਊਨ ਨਹੀਂ ਹੋਊ।
ਹਾਂ, ਇਹ ਕੋਈ ਵੀ ਡੰਗਰ ਸੂੰਦਾ ਆਪਾਂ ਉਹਨੂੰ ਦੇ ਸਕਦੇ ਆ। ਸੂਣ ਤੋਂ ਬਾਅਦ ਕੋਈ ਜਿਹੜਾ ਨਹੀਂ ਵੀ ਬੈਠਾ ਉਹਨੂੰ ਆਪਾਂ ਚਲਾ ਸਕਦੇ ਆ।
ਠੀਕ ਆ।
ਹਾਂ।
ਇਹ ਸੂਣ ਤੋਂ ਦੇ ਸਕਦੇ ਪਹਿਲਾਂ ਵੀ?
ਨਹੀਂ, ਮਗਰੋਂ।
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 ਠੀਕ ਆ।
ਮਗਰੋਂ।
ਜੇ ਕੋਈ ਡੰਗਰ ਕਮਜ਼ੋਰ ਜਾਪੇ ਦੇ।
ਕਮਜ਼ੋਰ ਜਾਪੇ ਜਦੋਂ ਮੰਨ ਲਾ ਵੀ ਉਹਦੀ ਬੈਠਣ ਦੀ ਸਮੱਸਿਆ ਦੀ, ਪਰ ਵੈਸੇ ਜੇ ਆਹ ਪਾ ਲਓ ਤੇ ਬੈਠਣ ਦੀ ਇਹਦੀ ਲੋੜ ਹੀ ਨਹੀਂ ਪੈਣੀ।
ਅੱਛਾ, ਲੋੜ ਹੀ ਨਹੀਂ ਪੈਂਦੀ ਜੀ ਪਵਾ।
ਜੇਕਰ ਆਹ ਕਲੋਜ਼ ਅਪ ਜਿਹੜੇ ਵੀਰ ਨੇ ਵਰਤ ਲਿਆ ਨਾ, ਕਲੋਜ਼ ਅਪ ਵਰਤ ਲਿਆ, ਇਹਦੀ ਲੋੜ ਨਹੀਂ ਪੈਣੀ।
ਹਾਂ ਹਾਂ।
ਇਹ ਐਮਰਜੈਂਸੀ ਆ ਵੀ ਜਿਹਨੇ ਆਹ ਚੀਜ਼ ਨਹੀਂ ਵਰਤੀ।
ਠੀਕ ਠੀਕ ਆ। ਜੇ ਕਿਸੇ ਆਪ ਵੀਰ ਭਰਾ ਨਹੀਂ ਵਰਤੀ, ਉਹ ਐਮਰਜੈਂਸੀ ਆ ਪਾ ਸਕਦਾ।
ਹਾਂ ਹਾਂ, ਉਹਦੀ ਐਮਰਜੈਂਸੀ ਆ ਵੀ ਜਿਹੜਾ ਡੰਗਰ ਜੇ ਹਲਾਵੇ ਮਾਰ ਕੇ ਉੱਠਦਾ, ਮੰਨ ਲਾ ਕਮਜ਼ੋਰ ਆ, ਲੱਤਾਂ ਤੋਂ ਕਮਜ਼ੋਰ ਆ, ਉਹਦੀ ਕੈਲਸ਼ੀਅਮ ਮੁੱਕੀ ਖਤਮ ਆ, ਠੀਕ ਹੈ ਜੀ।
ਹਾਂ ਹਾਂ, ਕਮਜ਼ੋਰ ਆ। ਅੱਛਾ ਅੱਛਾ, ਠੀਕ ਆ।
ਇਹ ਚੀਜ਼ ਨੇ ਪੂਰੀ ਕਰ ਦੇਣੀ ਆ। ਹਾਂਜੀ, ਘਾਟ ਪੂਰੀ ਕਰ ਦੂਗਾ ਜੀ।
ਇਹ ਘਾਟ ਪੂਰੀ ਕਰ ਦੂਗਾ। ਠੀਕ ਹੈ।
ਹਾਂਜੀ, ਇੱਕ ਇਹਦੇ ਚ ਆਹ ਪ੍ਰੋਡਕਟ ਹੈਗਾ, ਇਹ ਹੈਗਾ ਸੈਨੀਟਾਈਜ਼ਰ।
ਅੱਛਾ।
ਜਿਸ ਤਰ੍ਹਾਂ ਮੂੰਹ ਖੁਰ ਦੀਆਂ ਬਿਮਾਰੀਆਂ ਆਉਂਦੀਆਂ, ਇਹਦੀ ਆਪਾਂ 20 ml ਦਵਾਈ ਇੱਕ ਟੈਂਕੀ ਚ ਪਾ ਕੇ ਪੰਪ ਵਾਲੀ ਚ ਆਪਾਂ ਸਪਰੇਅ ਕਰ ਸਕਦੇ ਡੰਗਰਾਂ ਦੇ ਫਰਸ਼ ਦੇ ਉੱਪਰ।
ਹਾਂ ਹਾਂ। ਠੀਕ, ਸਪਰੇਅ ਵਾਸਤੇ ਆ।
ਹਾਂ, ਸਪਰੇਅ ਵਾਸਤੇ ਹੈ।
ਕੀਟਨਾਸ਼ਕ ਵਾਸਤੇ ਕੋਈ। ਠੀਕ ਆ।
ਹਾਂ, ਵੀ ਜਿਸ ਤਰ੍ਹਾਂ ਮੂੰਹ ਖੁਰ ਦੀਆਂ ਬਿਮਾਰੀਆਂ ਆਉਂਦੀਆਂ ਵਾ, ਮਤਲਬ ਜ਼ਿਆਦਾਤਰ ਫਰਵਰੀ ਮਾਰਚ ਚ ਆਉਂਦੀ ਆ ਤੇ ਉਦੋਂ ਦੀ ਲੋੜ ਪੈਂਦੀ ਜ਼ਿਆਦਾ ਇਹਦੀ।
ਠੀਕ ਠੀਕ। ਹਾਂ ਹਾਂ। ਅੱਛਾ ਜੀ।
ਹਾਂਜੀ, ਅੱਜ ਆਪਣੇ ਕੋਲ ਪ੍ਰੋਡਕਟ ਜਿਹੜੇ ਇਹੀ ਪੰਜ ਜਿਹੜੇ ਰੈਡੀ ਹੈ ਬਿਲਕੁਲ, ਤੇ ਸਾਰਿਆਂ ਦਾ ਰਿਜ਼ਲਟ ਜਿਹੜਾ ਇੱਕ ਨੰਬਰ ਆ।
ਠੀਕ ਹੈ। ਠੀਕ ਹੈ।
ਹਾਂ, ਕੋਈ ਵੀਰ ਭਰਾ ਖੜੇ, ਨੰਬਰ ਆਪਾਂ ਦੇ ਦਾਂਗੇ।
ਤੇ ਜੇ ਕੋਈ ਵੀਰ ਭਰਾ ਨੇ ਮੰਗਵਾਉਣਾ ਹੋਵੇ ਕਰਕੇ ਆਰਡਰ, ਤੁਹਾਨੂੰ ਫੋਨ ਕਰੇ, ਤੁਸੀਂ ਪਹੁੰਚਾਓਗੇ ਕਿ ਜਾਂ ਤੁਸੀਂ ਆਪਣਾ?
ਜ਼ਰੂਰ, ਕੋਈ ਨਹੀਂ। ਹਾਂ, ਪਹੁੰਚਾ ਦਾਂਗੇ। ਜਿਹੜੇ ਤੇ ਲਾਗੇ ਲਾਗੇ ਵੀਰ ਆ, ਜਿਹੜੇ 20 30 40 ਕਿਲੋਮੀਟਰ ਤੱਕ, ਉਹਨਾਂ ਨਾਲ ਅਸੀਂ ਪੈਂਡਾ ਐਡਜਸਟ ਕਰ ਲੈਨੇ ਆ ਵੀ ਚੱਲ ਅੱਧਾ ਕੁ ਪੈਂਡਾ ਉਹ ਆ ਜਾਂਦਾ, ਅੱਧਾ ਕੁ ਅਸੀਂ ਚਲੇ ਜਾਂਦੇ ਆ, ਅੱਧ ਚ ਫੜਾ ਦਈਦਾ।
ਹਾਂ ਹਾਂ। ਹਾਂ।
ਤੇ ਉਹਨਾਂ ਕੋਲ ਅਸੀਂ ਕਦੀ ਤੇਲ ਦਾ ਪੈਸਾ ਵੀ ਨਹੀਂ ਲਿਆ ਅਜੇ ਤੱਕ।
ਠੀਕ ਆ।
ਜੋ ਕੰਪਨੀ ਦਾ ਰੇਟ ਆਪਾਂ ਇੱਥੇ ਬੋਲ ਦਿੱਤਾ, ਉਹੀ ਉਹੀ ਲਵਾਂਗੇ।
ਅੱਛਾ ਜੀ। ਉਹੀ ਮਿਲੂਗਾ।
ਹਾਂ, ਤੇ ਦੂਜੀ ਗੱਲ ਇਹ ਵੀ ਜਿਹੜਾ ਜ਼ਿਆਦਾ ਦੂਰ ਆ, ਜਿੱਦਾਂ ਕੋਈ ਵੀਰ ਫੋਨ ਕਰਦੇ ਫਿਰੋਜ਼ਪੁਰ ਤੋਂ, ਮੋਗੇ ਤੋਂ ਜਾਂ ਬਠਿੰਡੇ ਤੋਂ, ਉਧਰ ਬੰਦੇ ਨਵੇਂ ਲੱਗੇ ਹੋਣ, ਉਹਨਾਂ ਦਾ ਨੰਬਰ ਰਿਪੀਟ ਕਰਾਇਆ ਜਾਊਗਾ ਮੈਨੇਜਰ ਸਾਹਿਬ ਨੂੰ, ਉਹ ਉਧਰ ਦੇ ਜਿਹੜੇ ਬੰਦੇ ਲੱਗੇ ਉਹ ਪਹੁੰਚ ਕਰ ਦੇਣਗੇ।
ਹਾਂ। ਠੀਕ।
ਹਾਂ, ਆਪਣੇ ਕੋਲ ਜਿਹੜਾ ਸੇਲਮੈਨ ਆਉਂਦਾ ਵਾ ਅੰਮ੍ਰਿਤਸਰ ਤੋਂ, ਅਰਜਿੰਦਰਪਾਲ ਸਿੰਘ।
ਠੀਕ ਠੀਕ, ਯਾਨੀ ਕਿ ਠੀਕ ਆ।
ਅਰਜਿੰਦਰਪਾਲ ਸਿੰਘ ਅੰਮ੍ਰਿਤਸਰ ਤੋਂ ਆਉਂਦਾ ਆਪਣੇ, ਤੇ ਆਪਾਂ ਨੂੰ ਪ੍ਰੋਡਕਟ ਜਿਹੜੇ ਆ ਲਾ ਕੇ ਜਾਂਦਾ, ਤੇ ਰਿਜ਼ਲਟ ਇੱਕ ਨੰਬਰ ਹੈਗਾ।
ਠੀਕ ਆ। ਠੀਕ ਆ। ਠੀਕ। ਤੇ ਜੇ ਕੋਈ ਵੀਰ ਭਰਾ ਫੋਨ ਕਰਦਾ ਕੋਈ ਦੂਰ ਦੇਰ ਤੋਂ, ਤੇ ਉਹ ਮਤਲਬ ਆਸੇ ਪਾਸੇ ਸਾਨੂੰ ਫੋਨ ਕਰਦਾ ਵੀਰ, ਤੇ ਉਹ ਜੇ ਨਹੀਂ ਮੰਨ ਲਓ ਉੱਥੇ ਪ੍ਰੋਡਕਟ ਇਹ ਪਹੁੰਚ ਸਾਡੇ ਕੋਲ ਮਤਲਬ ਪਹੁੰਚਾਇਆ ਜਾਂਦਾ, ਤਾਂ ਤੁਹਾਨੂੰ ਨੰਬਰ ਆਪਾਂ ਦੇਵਾਂਗੇ ਨੰਬਰ।
ਹਾਂ
ਜਿਹੜੇ ਉਹ ਇਲਾਕੇ ਦਾ ਕੋਈ ਰਹਿਣ ਵਾਲਾ ਵੀਰ ਭਰਾ ਹੋਊਗਾ ਜਿਹੜਾ ਕੋਈ ਮਤਲਬ ਸਮਾਨ ਸੇਲ ਕਰਦਾ ਵਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਜੇ, ਤੇ ਤੁਹਾਨੂੰ ਉਹ ਵਕਤ ਮੌਕੇ 'ਤੇ ਸਮਾਨ ਉਹ ਪਹੁੰਚਾਊਗਾ, ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਜੀ।
ਹਾਂਜੀ ਹਾਂਜੀ।
ਤੋ ਆਪਣਾ ਤੁਸੀਂ ਮੋਬਾਈਲ ਨੰਬਰ ਬੋਲੋ ਜੀ।
99150 ਤੇ 48814।
99150 48814।
ਹਾਂਜੀ।
ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਜੀ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਵੀਰ ਨਾਲ ਸੰਪਰਕ ਕਰ ਸਕਦੇ ਜੇ। ਤੇ ਜੇ ਕੋਈ ਲਾਗੇ ਦਾ ਮਤਲਬ ਏਰੀਆ ਦਾ ਹੈਗਾ ਵਾ ਤੇ ਵੀਰ ਉੱਥੇ ਪਹੁੰਚ ਕਰ ਦੇਣਗੇ ਸਮਾਨ।
ਹਾਂਜੀ।
ਤੇ ਜੇ ਕੋਈ ਜ਼ਿਆਦਾ ਦੂਰ ਹੋਇਆ ਤੇ ਫਿਰ ਤੁਹਾਨੂੰ ਆਪਾਂ ਉਹ ਏਰੀਆ ਨੰਬਰ ਆਪਾਂ ਦੇ ਦਾਂਗੇ, ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਜੀ।
ਹਾਂਜੀ।
ਤੇ ਸਮਾਨ ਵੀਰ ਜੀ ਉਹ ਘਰੇ ਘਰੇ ਪਿਆ ਬਹੁਤ, ਤੁਹਾਨੂੰ ਇਹ ਸਮਾਨ ਘਰੋਂ ਵੀ ਮਿਲ ਜੂਗਾ। ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ ਤੇ ਪੱਤੀ ਭੰਗੀਆਂ ਦੀ।
ਹਾਂਜੀ।
ਤੁਸੀਂ ਜਦੋਂ ਮਰਜ਼ੀ ਆਣ ਕੇ ਸਮਾਨ ਵੀਰ ਕੋਲ ਲੈ ਸਕਦੇ ਜੇ। ਸਮਾਨ ਸਟਾਕ ਵਿੱਚ ਪਿਆ ਵਾ ਔਰ ਇੱਕ ਦੋ ਡੱਬੇ ਹੋਰ ਪਏ ਵਾ, ਇੱਧਰ ਵੀ ਪਿਆ ਵਾ ਸਮਾਨ ਵੀ ਜੋ ਹੈਗਾ ਵਾ, ਤੁਹਾਨੂੰ ਲੋੜ ਪੈਣ ਸਮਾਨ ਆਪਾਂ ਦੇ ਸਕਦੇ ਘਰੋਂ।
ਇਹ ਤੇ ਅਜੇ ਆਪਾਂ ਨੂੰ ਇੰਨਾ ਕੁ ਸਮਾਨ ਤਾਂ ਆਪਾਂ ਸੈਂਪਲ ਸੁੰਪਲ ਚ ਹੀ ਮੰਗਾਉਂਦੇ ਆ, ਕਿਉਂਕਿ ਜਿਹੜੀਆਂ ਪੇਟੀਆਂ ਬੰਦ ਆਉਂਦੀਆਂ ਨਾ, ਉਹ ਵੀਰ ਨਾਲ ਦੀ ਨਾਲ ਹੀ ਲੈ ਜਾਂਦੇ ਆ।
ਠੀਕ ਹੈ। ਹਾਂ, ਠੀਕ ਹੈ।
ਇਹ ਆਪਾਂ ਇੱਕ ਇੱਕ ਪੈਕਟ ਹਰ ਇੱਕ ਚੀਜ਼ ਦਾ ਸੈਂਪਲ ਚ ਰੱਖਿਆ, ਪਰ ਇਹ ਵੀ ਚਲੇ ਜਾਣਾ ਸਵੇਰ ਨੂੰ, ਇਹਦਾ ਆਰਡਰ ਬੁੱਕ ਆ।
ਸਿੰਪਲ ਵੇਖ ਜਾਣਾ ਵੀ।
ਹਾਂ, ਚਲੇ ਜਾਣਾ ਇਹ।
ਠੀਕ।
ਇਹ ਸਿਰਫ ਅੱਜ ਵੀਡੀਓ ਬਣਾਉਣ ਕਾਰਨ, ਸਮਝਾਉਣ ਕਰਕੇ ਅੱਜ ਭੇਜੀ ਹੋਈ ਆ, ਤਾਂ ਕਰਕੇ।
ਠੀਕ।
ਹਾਂਜੀ।
ਤੇ ਜੇ ਮੰਨ ਲਓ ਵੀ ਕਈਆਂ ਵਾਰੀ ਆਮ ਹੁਣ ਮੱਛਰ ਕਿੰਨਾ ਤੁਰਿਆ ਫਿਰਦਾ ਡੰਗਰਾਂ ਵਿੱਚ, ਜੇ ਮੰਨ ਲਓ ਨਿੱਕੇ ਕੋਈ ਵਿੱਚ
ਨਹੀਂ, ਉਹਦੇ ਵਾਸਤੇ ਨਹੀਂ ਆ, ਮੱਛਰ ਵਾਸਤੇ ਵੀ ਇਹ ਇੱਕ ਸਾਬਣ ਆਉਂਦਾ ਮੈਡੀਕਲ ਸਟੋਰ ਤੋਂ, ਸਾਨੂੰ ਅੱਜ ਪਹੁੰਚ ਨਹੀਂ ਉਹਨੇ ਕੀਤਾ, ਉਹ ਦਵਾਂਗੇ, ਹਫਤਾ ਕੁ ਕੱਢ ਦਿੰਦਾ, ਤੇ ਉਹ ਜੇ ਮਿਲਿਆ ਤਾਂ ਉਹਦੀ ਫਿਰ ਐਡ ਅਗਲੀ ਵੀਡੀਓ ਚ ਪਾ ਦਾਂਗੇ।
ਅੱਛਾ, ਠੀਕ ਆ, ਠੀਕ
ਹਾਂ, ਅਜੇ ਜਿੰਨਾ ਚਿਰ ਚੀਜ਼ ਆਪਾਂ ਰਿਜ਼ਲਟ ਆਪ ਨਹੀਂ ਲੈਂਦੇ, ਓਨਾ ਚਿਰ ਆਪਾਂ ਗਲਤ ਚੀਜ਼ ਨਹੀਂ ਦੇਣੀ ਕਿਸੇ ਨੂੰ।
ਠੀਕ ਠੀਕ।
ਸਭ ਤੋਂ ਪਹਿਲਾਂ ਚੀਜ਼ ਆਪਾਂ ਆਪ ਵਰਤਾਂਗੇ, ਉਹਦੇ ਬਾਰੇ ਫਿਰ ਅਗਾਂਹ ਦੱਸਾਂਗੇ।
ਅੱਛਾ ਜੀ, ਠੀਕ। ਮਤਲਬ ਪਹਿਲਾਂ ਤੁਸੀਂ ਚੀਜ਼ ਆਪ ਵਰਤਣੀ ਆ, ਵਰਤਣ ਤੋਂ ਬਾਅਦ ਤੁਸੀਂ ਗਾਂਹ ਸ਼ੇਅਰ ਕਰਨੀ ਹੈ।
ਪਹਿਲਾਂ ਹੀ ਆਪ ਰਿਜ਼ਲਟ ਲਵਾਂਗੇ, ਹਾਂ, ਫਿਰ ਸ਼ੇਅਰ ਕਰਾਂਗੇ।
ਠੀਕ।
ਹਾਂਜੀ,
ਸੋ ਤੁਸੀਂ ਆਹ ਵੇਖ ਸਕਦੇ ਪ੍ਰੋਡਕਟ ਵੀਰ ਕੋਲ ਪਿਆ ਵਾ, ਤੇ ਤੁਹਾਨੂੰ ਫਿਰ ਇੱਕ ਵਾਰੀ ਆਪਾਂ ਦੱਸ ਦਿੰਦੇ ਆਹ ਕਾਹਦੇ ਵਾਸਤੇ ਜੀ?
ਪਿੱਛੇ ਵਾਸਤੇ ਜੀ।
ਆਹ ਪਿੱਛੇ ਵਾਸਤੇ ਜੀ, ਜਿਹੜਾ ਡੰਗਰ ਪਿੱਛਾ ਮਾਰਦਾ ਹੋਵੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਆਹ
ਇਹ ਵੱਡੇ ਡੰਗਰਾਂ ਵਾਲੀ
ਠੀਕ ਹੈ, ਔਰ ਹੀਟ ਚ ਨਾ ਆਉਂਦਾ ਹੋਵੇ।
ਹੀਟਰ ਹੁੰਦਾ।
ਆਹ
ਇਹ ਹੀ ਡਰਾਈ ਪਾਊਡਰ,
ਠੀਕ ਹੈ, ਠੀਕ ਡਰਾਈ ਆਹ ਕਾਹਦੇ ਵਾਸਤੇ ਨਾ
ਇਹ ਅਵਸਰ ਝੋਟੀਆਂ ਲਈ।
ਜਿਹੜੀ ਮਤਲਬ ਸਟਾਰਟਿੰਗ ਨਾਲ ਬੋਲਦੀ ਹੋਵੇ, ਜੇ ਘਰ ਦੀ ਕਿਸੇ ਵੀਰ ਭਰਾ ਨੇ ਪਾਲੀ ਹੋਵੇ, ਉਹ ਬੋਲਦੀ ਨਾ ਹੋਵੇ, ਉਹਨੂੰ ਦੇ ਸਕਦੇ ਆਪਾਂ।
ਹਾਂ, ਸਟਾਰਟਿੰਗ ਤੋਂ। ਹਾਂ, ਪਾਲੀ ਬੋਲਦੀ ਨਾ ਹੋਵੇ ਚ ਉਹ ਮਤਲਬ ਹਾਂ ਕਿ ਜਿਹਦੀ ਮੰਨ ਕੇ ਚੱਲ ਵੀ 3 ਸਾਲ ਦੀ ਆ ਤੇ ਜਿਹਦੀ ਹਾਈਟ ਵੀ ਨਹੀਂ ਵੱਧਦੀ, ਇਹ ਸਾਰੇ ਕੰਮ ਕਰ ਜੂ।
ਅੱਛਾ, ਹਾਈਟ ਨਹੀਂ ਵੱਧਦੀ, ਸਾਰੇ ਕੰਮ ਕਰ
ਹਾਂ, ਪਰ ਇਹ ਵੀ 2-3 ਪਾ ਦੇਵੇ ਲਗਾਤਾਰ।
2 ਦਿਨ ਪਾਵੇ
ਹਾਂ, ਕਿਉਂਕਿ ਇੱਕ ਨਾਲ ਰਿਜ਼ਲਟ ਘੱਟ ਮਿਲਦਾ ਵਾ।
ਘੱਟ ਮਿਲਦਾ।
ਵੀਰ ਕਹੇ ਮੁੜ ਕੇ ਮੈਂ ਇੱਕ ਪੈਕਟ ਵੀਰ ਪਾਇਆ ਸੀ ਸਰ, ਮੇਰਾ ਮਸਲਾ ਹੱਲ ਨਹੀਂ ਹੋਇਆ।
ਠੀਕ ਹੈ, ਦੋ
ਘੱਟ ਸੋ ਘੱਟ ਦੋ, ਜੇਕਰ ਦੋਵਾਂ ਨਾਲ ਨਹੀਂ ਸੂਤਰ ਆਉਂਦਾ ਤੇ ਤਿੰਨਾਂ ਪੈਕਟਾਂ ਦਾ ਤੇ ਪੂਰਾ ਰਿਜ਼ਲਟ ਫੁੱਲ ਆ ਹੱਲ।
ਹੱਲ ਹੋ ਜਾਊਗਾ।
ਹਾਂ,
ਤੇ ਆਹ ਹੈਗਾ ਵਾ ਵੀ ਜੇ ਕੋਈ ਡੰਗਰ ਸੂ ਪੈਂਦਾ, ਸੂਣ ਤੋਂ ਬਾਅਦ ਮੁੜ ਕੇ ਫਿਰ ਦੂਜੀ ਵਾਰੀ ਛੇਤੀ ਹੀਟ ਨਹੀਂ ਆਉਂਦਾ, ਉਹਦੇ ਵਾਸਤੇ ਆ ਜੀ ਜਿੱਦਾਂ ਆਪਾਂ।
ਜਿਹੜਾ ਛੇਤੀ ਛੇਤੀ ਨਹੀਂ ਬਣਦਾ ਦੂਜੀ, ਹਾਂ, ਉਹਦੇ ਵਾਸਤੇ ਜੀ। ਹਾਂਜੀ ਹਾਂਜੀ।
ਤੇ ਆਹ ਗਾ ਆਪਣੇ ਕੈਲਸ਼ੀਅਮ ਵਾਸਤੇ ਨਾ, ਇਹ ਡੰਗਰ ਦੇ ਕੈਲਸ਼ੀਅਮ ਵਾਸਤੇ ਇਹ ਜ਼ਰੂਰੀ, ਕੈਲਸ਼ੀਅਮ ਜ਼ਰੂਰੀ ਹੈ।
ਇਹ ਕੈਲਸ਼ੀਅਮ ਵਾਸਤੇ। ਹਾਂਜੀ, ਕੈਲਸ਼ੀਅਮ ਜ਼ਰੂਰੀ। ਕੈਲਸ਼ੀਅਮ ਖਾਸ ਕਰਕੇ ਗਰਮੀ 'ਚ ਮੁੱਕਦੀ ਹੈ ਡੰਗਰਾਂ ਦੀ।
ਠੀਕ ਹੈ,
ਕੋਈ ਡੰਗਰ ਆਪਣੀ ਕੈਲਸ਼ੀਅਮ ਬਣਾਉਂਦਾ ਵਾ, ਕੋਈ ਨਹੀਂ ਬਣਾਉਂਦਾ।
ਕਈ ਨਹੀਂ ਬਣਾਉਂਦਾ।
ਜਿਹੜਾ ਨਹੀਂ ਬਣਾਉਂਦਾ ਉਹਨੂੰ ਐਕਸਟਰਾ ਕੈਲਸ਼ੀਅਮ ਜਿਹੜੀ ਆ ਦੇਣ ਦੀ ਲੋੜ ਪੈਂਦੀ ਆ। ਜਿਹੜੇ ਨਹੀਂ ਦਿੰਦੇ, ਜਿਹਦਾ ਡੰਗਰ ਕਮਜ਼ੋਰ ਹੁੰਦਾ, ਜਿਹੜਾ ਬਹਿੰਦਾ, ਜਿਹੜਾ ਦੁੱਧੋਂ ਟੁੱਟਦਾ, ਉਹ ਸਿਰਫ ਕੈਲਸ਼ੀਅਮ ਕਾਰਨ ਟੁੱਟਦਾ,
ਹਾਂ ਹਾਂ, ਠੀਕ ਹੈ, ਜਿਹੜਾ ਘਟ ਜਾਊਗਾ।
ਘਟ ਜਾਂਦਾ। ਉਹ ਕਈ ਵੀਰਾਂ ਸਵਾਸਾਂ ਦੀ ਵੀਰ ਪਰ 10 ਕਿਲੋ ਹੀ, ਐਰਕੀ 7 ਕਿਲੋ ਆ, ਸਿਰਫ ਉਹ ਇਹਦੇ ਕਾਰਨ।
ਹਾਂ ਹਾਂ, ਠੀਕ ਹੈ।
ਕਿਉਂਕਿ ਉਹਦੀ ਕੈਲਸ਼ੀਅਮ ਨਹੀਂ ਪੂਰੀ, ਉਹਨੇ ਹੱਡੀਆਂ ਚੋਂ ਕੈਲਸ਼ੀਅਮ ਲਈ ਆ, ਨਾੜਾਂ ਕਮਜ਼ੋਰ ਕੀਤੀਆਂ, ਗਾਂ ਡਾਊਨ ਕੰਡੀਸ਼ਨ ਚੋਂ, ਲੱਤਾਂ ਦੀ ਹਲਾਰੇ ਮਾਰ ਕੇ ਉੱਠਦੀ ਹੈ ਸਭ, ਉਹ ਸਿਰਫ ਕੈਲਸ਼ੀਅਮ ਮੁੱਕਣ ਦੇ ਕਾਰਨ।
ਲਈ ਹੈ। ਹਾਂ ਹਾਂ, ਕੈਲਸ਼ੀਅਮ ਉੱਪਰ ਦੇ ਕਾਰਨ।
ਹਾਂ, ਹੋਰ ਇਹਦਾ ਕੋਈ ਰਿਜ਼ਲਟ ਫਾਈਟ ਕੋਈ ਨਹੀਂ ਹੁੰਦਾ।
ਠੀਕ, ਠੀਕ ਹੈ।
ਇਹ ਬਾਕੀ ਜਿਹੜੇ ਆ ਉਹ ਬਹਾਨੇ ਹੁੰਦੇ ਆ ਲੋਕਾਂ ਦੇ ਵੀ ਵੀਰ ਅਸੀਂ ਕੈਲਸ਼ੀਅਮ ਦਿੰਨੇ, ਅਸੀਂ ਵੰਡ ਪਾਉਂਦੇ ਆ, ਪਰ ਨਹੀਂ, ਜਿਹੜੀ ਚੀਜ਼ ਹੈਗੀ ਉਹ ਹੈਗੀ ਆ।
ਜਿਹੜੀ ਕੈਲਸ਼ੀਅਮ ਪੂਰੇ ਕਰਨੀ ਉਹਨੇ ਕਰਨੀ ਹੈ।
ਹਾਂ, ਕੈਲਸ਼ੀਅਮ ਜਿਹੜੀ ਆ ਅਲੱਗ ਚੀਜ਼ ਪੂਰੀ, ਉਹ ਜ਼ਰੂਰੀ, ਕਿਉਂਕਿ ਖਾਸ ਕਰਕੇ ਜਿਹੜੀ ਚੌਥੇ ਪੰਜਵੇਂ ਸੂਏ ਮੱਝ ਹੈ ਨਾ, ਉਹ ਨਹੀਂ ਆਪਣੀ ਕੈਲਸ਼ੀਅਮ ਬਣਾਉਂਦੀ, ਉਹਨੂੰ ਐਕਸਟਰਾ ਕੈਲਸ਼ੀਅਮ ਦੇਣੀ ਪੈਂਦੀ ਹੈ।
ਹਾਂ ਹਾਂ, ਦੇਣੀ ਪੈਣੀ।
ਹਾਂ, ਪਹਿਲੇ ਦੂਜੇ ਸੂਏ ਝੋਟੀਆਂ ਉਂਸਰਾਂ ਜਿਹੜੀਆਂ ਉਹ ਬਣਾ ਜਾਂਦੀਆਂ।
ਠੀਕ ਹੈ।
ਹਾਂ।
ਸੋ ਆਪਣੇ ਆਪਣੀ ਮੋਬਾਈਲ ਨੰਬਰ ਬੋਲ ਦਿਓ।
99150 48814।
99150 48814।
ਹਾਂਜੀ।
ਸੋ ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਜੀ।
ਹਾਂਜੀ।
ਸੋ ਇਹ ਬੇਨਤੀ ਹੈ ਕਿ ਜਿੰਨਾ ਵੀ ਅਜੇ ਤੱਕ ਵੀਰ ਭਰਾਵਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰਨਾ, ਕਿਉਂਕਿ ਅਸੀਂ ਵੀਡੀਓ ਕੋਈ ਪਾਉਣੇ ਆ ਵੀ ਸਹੀ ਤਰੀਕੇ ਨਾਲ ਤੁਹਾਨੂੰ ਗਾਈਡੈਂਸ ਮਿਲ ਜਾਵੇ, ਕੋਈ ਡੰਗਰਾਂ ਪਸ਼ੂਆਂ ਵਾਸਤੇ ਵਧੀਆ ਤੁਹਾਨੂੰ ਚੀਜ਼ ਜਾਣਕਾਰੀ ਮਿਲ ਜਾਵੇ।
ਹਾਂਜੀ। ਹਾਂਜੀ।
ਸੋ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟਾਂ ਵਿੱਚ ਸੁਝਾਅ ਦਿਓ ਵੀ ਹਾਂ ਕੋਈ ਤੁਹਾਨੂੰ ਕੀ ਜਾਪਦਾ ਹੈ, ਕੀ ਲੱਗਦਾ ਹੈ।
ਹਾਂਜੀ।
ਤਾਂ ਤੁਹਾਨੂੰ ਕੋਸ਼ਿਸ਼ ਕਰਾਂਗੇ ਤੁਹਾਡੀ ਹੈਲਪ ਕਰਨ ਦੀ।
ਹਾਂਜੀ।
ਸਾਡਾ ਕੰਮ ਹੈ ਹੈਲਪ ਕਰਨਾ, ਨਾ ਕਿ ਕੋਈ ਬਿਜ਼ਨਸ।
ਹਾਂਜੀ।
ਅਸੀਂ ਕਿਸੇ ਵੀ ਪ੍ਰੋਡਕਟ ਦੀ ਵੀਡੀਓ ਬਣਾ ਸਕਦੇ ਹਾਂ, ਸਾਨੂੰ ਹੋਰ ਵੀ ਚੰਗਾ ਵਧੀਆ ਉਹਦੀ ਬਣਾ ਸਕਦੇ ਹਾਂ। ਜ਼ਰੂਰੀ ਨਹੀਂ ਵੀ ਇਹ ਸਿਰਫ ਤਾਂ ਕਰਕੇ ਵੀਡੀਓ ਬਣਾਈ ਦੀ ਹੈ ਵੀ ਕਿਸੇ ਦੀ ਤੁਹਾਡੀ ਕੋਈ ਥੋੜੀ ਮਤਲਬ ਮਦਦ ਹੋ ਜੇ।
ਹਾਂਜੀ।
ਇਸ ਤਰ੍ਹਾਂ ਹੀ ਹੈ ਕਿ ਮਸ਼ਹੂਰੀ ਕਰਦੇ ਆਪਾਂ।
ਇਹ ਵੇਖੋ, ਇੱਕ ਜਿਹੜਾ ਮਸ਼ਹੂਰੀ ਦਾ ਕਾਰਨ ਵੱਖਰਾ ਵਾ, ਬਾਕੀ ਇਹ ਵੀ ਇਹ ਚੀਜ਼ ਦਾ ਰਿਜ਼ਲਟ ਸਹੀ ਆ, ਰਿਜ਼ਲਟ ਸਹੀ ਆ।
ਠੀਕ ਆ, ਇਹਦਾ ਰਿਜ਼ਲਟ ਹੈਗਾ। ਠੀਕ ਹੈ।
ਕੋਈ ਵੀ ਭਰਾ ਵਰਤੂਗਾ ਤਾਂ ਯਾਦ ਕਰੂਗਾ, ਤਾਂ ਅਗਲੀ ਵਾਰ ਵੀ ਆਖੂ ਵੀ ਵੀਰ ਮੈਂ ਆਹ ਕੈਨੀ, ਮੈਨੂੰ ਕਈ ਵੀਰ ਕਿਆ ਫੋਨ ਕਹਿੰਦੇ ਯਾਰ ਵੀ ਕੈਨੀ ਮੈਨੂੰ 600 ਦੀ ਮਿਲਦੀ ਆ, ਤੁਸੀਂ 700 ਲਾ ਰਹੇ ਜੇ।
ਹਾਂ ਹਾਂ, ਹੂੰ,
ਠੀਕ ਆ, ਪਰ ਅਸੀਂ 700 ਹੀ ਨਹੀਂ ਲਾ ਰਹੇ, ਪਰ ਇਹਦੇ ਚ ਜਿਹੜੇ ਸਾਲਟ ਉਹ ਇਸੇ ਚ ਹੀ ਆ।
ਹਾਂ, ਸਾਲ। ਠੀਕ ਹੈ, ਠੀਕ ਹੈ,
ਹਾਂ, ਜਿਹੜੀ ਸਾਲਟ ਇਸੇ ਚ ਹੀ ਆ, ਦੂਜਿਆਂ ਚ ਨਹੀਂ ਹੈਗੇ।
ਠੀਕ ਹੈ,
ਉਹ ਪਾਣੀ ਜਿੱਥੋਂ ਮਰਜ਼ੀ ਲਿਖ ਕੇ ਪਾ ਲਓ, ਉਹਦਾ ਨਹੀਂ ਕੋਈ ਫਾਇਦਾ।
ਸਹੀ ਗੱਲ।
ਹਾਂ।
ਸੋ ਐਡਰੈਸ ਵੀ ਨੇ ਬੋਲਤਾ, ਮੋਬਾਈਲ ਨੰਬਰ ਬੋਲਤਾ।
ਹਾਂਜੀ।
ਸਾਡੀ ਬੇਨਤੀ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।